ਬਾਈ parwindersinghjhota Mansa ਜ਼ਿਲ੍ਹੇ ਵਿੱਚ, ਜਿਨ੍ਹਾਂ ਤੇ ਪਿਛਲੇ ਡੇਢ ਕੁ ਸਾਲ ਪਹਿਲਾਂ, 2 ਸਾਲ ਪਹਿਲਾਂ ਮਾਨਸਾ ਦੀ ਪੁਲਿਸ ਨੇ ਇੱਕ ਝੂਠਾ ਕੇਸ ਰਜਿਸਟਰ ਕੀਤਾ ਸੀਗਾ ਤੇ ਉਹਦੇ ਵਿੱਚ ਉਹਨਾਂ ਦੀ ਅਰੈਸਟ ਵੀ ਹੋ ਗਈ ਸੀ। ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਉੱਥੇ ਮੋਰਚਾ ਲਾ ਕੇ ਫਿਰ ਬੇਲ ਕਰਵਾਈ। ਉਸ ਸਮੇਂ ਤੇ ਸਰਕਾਰ ਨੇ ਇੱਕ ਝੂਠੀ ਤਸੱਲੀ ਦਿੱਤੀ ਸੀ, ਮੈਂ ਕਹੂੰਗਾ ਵੀ ਇਹ ਕੇਸ ਅਸੀਂ ਖਤਮ ਕਰ ਦਾਂਗੇ, ਜਿਹੜਾ ਅਸੀਂ ਪੁਲਿਸ ਨੇ ਤੇ ਮੈਂ ਕਹੂੰਗਾ ਸਰਕਾਰ ਨੇ ਇੱਕ ਰਲ ਕੇ ਇਹ ਆਸ਼ਵਾਸਨ ਵੀ ਦਵਾਇਆ ਸੀਗਾ ਵੀ ਅਸੀਂ ਇਹ ਜਿਹੜਾ ਝੂਠਾ ਕੇਸ ਆ ਇਹ ਵਾਪਸ ਲੈ ਲਾਂਗੇ ਜਾਂ ਇਹਨੂੰ ਖਤਮ ਕਰ ਦਾਂਗੇ। ਪਰ ਹੁਣ 2 ਸਾਲਾਂ ਬਾਅਦ ਉਸ ਵਿੱਚ ਬਾਈ ਝੋਟੇ ਦੇ ਪਿਤਾ ਜੀ ਨੂੰ Summon ਦੁਬਾਰਾ ਕਰ ਲਏ ਗਏ ਆ ਤੇ ਉਹਨਾਂ ਨੂੰ ਵੀ ਉਸ ਵਿੱਚ ਨਾਮਜ਼ਦ ਕਰ ਲਿਆ, ਜੋ ਕਿ ਬਹੁਤ ਹੀ ਘਿਨਾਉਣੀ ਹਰਕਤ ਆ, ਮੈਂ ਕਹੂੰਗਾ ਮਾੜੀ ਗੱਲ ਆ ਵੀ ਪਰਿਵਾਰਾਂ ਨੂੰ ਉਸ ਝੂਠੇ ਮੁਕੱਦਮਿਆਂ ਵਿੱਚ ਘੜੀਸਣਾ। ਤੇ ਇਹ ਤਾਂ ਉਹ ਗੱਲ ਹੋ ਗਈ ਵੀ ਜਿਹੜਾ ਤਾਂ ਨਸ਼ੇ ਦੇ ਵਿਰੁੱਧ ਆਵਾਜ਼ ਉਠਾਉਂਦਾ ਗਾ ਉਸ ਨੂੰ ਤਾਂ ਮੁਕੱਦਮੇ ਤੇ ਕੇਸ ਝੱਲਣੇ ਪੈਣਗੇ, ਤੇ ਜਿਹੜਾ ਨਸ਼ੇ ਧੜੱਲੇ ਨਾਲ ਵੇਚਦਾ ਉਹਦਾ ਸਰਕਾਰ ਪੱਖ ਪੂਰਦੀ ਆ। ਇਹ ਸਰਕਾਰ ਇੱਕ ਤਰ੍ਹਾਂ ਨਾਲ ਤਾਂ ਝੂਠਾ ਮਖੌਟਾ ਪਾਉਂਦੀ ਆ ਵੀ ਅਸੀਂ ਨਸ਼ੇ ਵਿਰੁੱਧ ਮੁਹਿੰਮ ਛੇੜੀ ਹੋਈ ਆ, ਪਰ ਕਰਦੀ ਕੁਝ ਨਹੀਂ, ਉਲਟਾ ਆਪਣੇ ਨੌਜਵਾਨਾਂ ਤੇ ਉਹਨਾਂ ਦੇ ਪਰਿਵਾਰਾਂ ਤੇ ਝੂਠੇ ਮੁਕੱਦਮੇ ਪਾ ਕੇ ਇਹ ਉਹਨਾਂ ਨੂੰ ਕੇਸਾਂ ਵਿੱਚ ਉਹਨਾਂ ਨੂੰ ਖੱਜਲ ਖੁਆਰ ਕਰਦੀ ਆ। ਮੈਂ ਸਰਕਾਰ ਨੂੰ ਇਹ ਇਸ ਵੀਡੀਓ ਦੇ ਜ਼ਰੀਏ ਕਹਿਣਾ ਚਾਹੁੰਦਾ ਵੀ ਇਹ ਸਾਰਾ ਕੁਝ ਬੰਦ ਕਰ ਦਿਓ, ਸਾਡੇ ਨੌਜਵਾਨਾਂ ਤੇ ਉਹਨਾਂ ਦੇ ਪਰਿਵਾਰਾਂ ਤੇ ਝੂਠੇ ਮੁਕੱਦਮੇ ਪਾਉਣੇ ਬੰਦ ਕਰ ਦਿਓ, ਨਹੀਂ ਤਾਂ ਫਿਰ ਇੱਕ ਸੰਘਰਸ਼ ਸਾਨੂੰ ਵਿੱਢਣਾ ਪਊਗਾ ਤੇ ਇਸ ਵਿੱਚ ਸਾਰਾ ਪੰਜਾਬ, ਸਾਰੀ ਆਵਾਮ ਸਾਡੇ ਨਾਲ ਆ। ਪਿਛਲੇ ਦਿਨ ਹੀ ਬਾਈ parwindersinghjhota Mansa ਜ਼ਿਲ੍ਹੇ ਵਿੱਚ, ਜਿਨ੍ਹਾਂ ਤੇ ਪਿਛਲੇ ਡੇਢ ਕੁ ਸਾਲ ਪਹਿਲਾਂ, 2 ਸਾਲ ਪਹਿਲਾਂ ਮਾਨਸਾ ਦੀ ਪੁਲਿਸ ਨੇ ਇੱਕ ਝੂਠਾ ਕੇਸ ਰਜਿਸਟਰ ਕੀਤਾ ਸੀਗਾ ਤੇ ਉਹਦੇ ਵਿੱਚ ਉਹਨਾਂ ਦੀ ਅਰੈਸਟ ਵੀ ਹੋ ਗਈ ਸੀ। ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਉੱਥੇ ਮੋਰਚਾ ਲਾ ਕੇ ਫਿਰ ਬੇਲ ਕਰਵਾਈ। ਉਸ ਸਮੇਂ ਤੇ ਸਰਕਾਰ ਨੇ ਇੱਕ ਝੂਠੀ ਤਸੱਲੀ ਦਿੱਤੀ ਸੀ, ਮੈਂ ਕਹੂੰਗਾ ਵੀ ਇਹ ਕੇਸ ਅਸੀਂ ਖਤਮ ਕਰ ਦਾਂਗੇ, ਜਿਹੜਾ ਅਸੀਂ ਪੁਲਿਸ ਨੇ ਤੇ ਮੈਂ ਕਹੂੰਗਾ ਸਰਕਾਰ ਨੇ ਇੱਕ ਰਲ ਕੇ ਇਹ ਆਸ਼ਵਾਸਨ ਵੀ ਦਵਾਇਆ ਸੀਗਾ ਵੀ ਅਸੀਂ ਇਹ ਜਿਹੜਾ ਝੂਠਾ ਕੇਸ ਆ ਇਹ ਵਾਪਸ ਲੈ ਲਾਂਗੇ ਜਾਂ ਇਹਨੂੰ ਖਤਮ ਕਰ ਦਾਂਗੇ। ਪਰ ਹੁਣ 2 ਸਾਲਾਂ ਬਾਅਦ ਉਸ ਵਿੱਚ ਬਾਈ ਝੋਟੇ ਦੇ ਪਿਤਾ ਜੀ ਨੂੰ Summon ਦੁਬਾਰਾ ਕਰ ਲਏ ਗਏ ਆ ਤੇ ਉਹਨਾਂ ਨੂੰ ਵੀ ਉਸ ਵਿੱਚ ਨਾਮਜ਼ਦ ਕਰ ਲਿਆ, ਜੋ ਕਿ ਬਹੁਤ ਹੀ ਘਿਨਾਉਣੀ ਹਰਕਤ ਆ, ਮੈਂ ਕਹੂੰਗਾ ਮਾੜੀ ਗੱਲ ਆ ਵੀ ਪਰਿਵਾਰਾਂ ਨੂੰ ਉਸ ਝੂਠੇ ਮੁਕੱਦਮਿਆਂ ਵਿੱਚ ਘੜੀਸਣਾ। ਤੇ ਇਹ ਤਾਂ ਉਹ ਗੱਲ ਹੋ ਗਈ ਵੀ ਜਿਹੜਾ ਤਾਂ ਨਸ਼ੇ ਦੇ ਵਿਰੁੱਧ ਆਵਾਜ਼ ਉਠਾਉਂਦਾ ਗਾ ਉਸ ਨੂੰ ਤਾਂ ਮੁਕੱਦਮੇ ਤੇ ਕੇਸ ਝੱਲਣੇ ਪੈਣਗੇ, ਤੇ ਜਿਹੜਾ ਨਸ਼ੇ ਧੜੱਲੇ ਨਾਲ ਵੇਚਦਾ ਉਹਦਾ ਸਰਕਾਰ ਪੱਖ ਪੂਰਦੀ ਆ। ਇਹ ਸਰਕਾਰ ਇੱਕ ਤਰ੍ਹਾਂ ਨਾਲ ਤਾਂ ਝੂਠਾ ਮਖੌਟਾ ਪਾਉਂਦੀ ਆ ਵੀ ਅਸੀਂ ਨਸ਼ੇ ਵਿਰੁੱਧ ਮੁਹਿੰਮ ਛੇੜੀ ਹੋਈ ਆ, ਪਰ ਕਰਦੀ ਕੁਝ ਨਹੀਂ, ਉਲਟਾ ਆਪਣੇ ਨੌਜਵਾਨਾਂ ਤੇ ਉਹਨਾਂ ਦੇ ਪਰਿਵਾਰਾਂ ਤੇ ਝੂਠੇ ਮੁਕੱਦਮੇ ਪਾ ਕੇ ਇਹ ਉਹਨਾਂ ਨੂੰ ਕੇਸਾਂ ਵਿੱਚ ਉਹਨਾਂ ਨੂੰ ਖੱਜਲ ਖੁਆਰ ਕਰਦੀ ਆ। ਮੈਂ ਸਰਕਾਰ ਨੂੰ ਇਹ ਇਸ ਵੀਡੀਓ ਦੇ ਜ਼ਰੀਏ ਕਹਿਣਾ ਚਾਹੁੰਦਾ ਵੀ ਇਹ ਸਾਰਾ ਕੁਝ ਬੰਦ ਕਰ ਦਿਓ, ਸਾਡੇ ਨੌਜਵਾਨਾਂ ਤੇ ਉਹਨਾਂ ਦੇ ਪਰਿਵਾਰਾਂ ਤੇ ਝੂਠੇ ਮੁਕੱਦਮੇ ਪਾਉਣੇ ਬੰਦ ਕਰ ਦਿਓ, ਨਹੀਂ ਤਾਂ ਫਿਰ ਇੱਕ ਸੰਘਰਸ਼ ਸਾਨੂੰ ਵਿੱਢਣਾ ਪਊਗਾ ਤੇ ਇਸ ਵਿੱਚ ਸਾਰਾ ਪੰਜਾਬ, ਸਾਰੀ ਆਵਾਮ ਸਾਡੇ ਨਾਲ।